ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਢਿੱਲਵਾਂ, ਠੀਕ ਹੈ ਜੀ। ਬਾਈ ਕੋਲ ਤਿੰਨ ਗਾਵਾਂ, ਇੱਕ ਬੱਸੀ ਆ, ਜ਼ਿਲ੍ਹਾ ਬਰਨਾਲਾ, ਵਾਦੀਆਂ ਵੱਜਦੀਆਂ, ਠੀਕ ਹੈ ਨਾ। ਬਾਕੀ ਆਪਾਂ ਡਿਟੇਲ ਲੈਂਦੇ ਆ ਬਾਈ ਤੋਂ, ਜਾਣਕਾਰੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਲੀਲਾ ਸਿੰਘ ਜੀ।
ਪਿੰਡ?
ਢਿੱਲਵਾਂ ਜੀ, ਬਾਦੀਆਂ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਤਪਾ ਮੰਡੀ, ਪੱਖੋ ਕੈਂਚੀਆਂ।
ਜ਼ਿਲ੍ਹਾ? ਠੀਕ ਹੈ ਜੀ। ਜ਼ਿਲ੍ਹਾ? ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ
ਇਹ ਕਿਹੜੀ ਸੜਕ ਤੇ ਵਾਦੀਆਂ ਵੱਜਦੀਆਂ ਜੀ ਆਪਣੀਆਂ ਇਹ?
ਇਹ ਢਿੱਲਵਾਂ ਤੋਂ ਆਲੀ ਕੇ ਰੋਡ ਤੇ, ਨੇੜੇ ਨਵੋਦਿਆ ਸਕੂਲ ਬਰਨਾਲੇ ਜ਼ਿਲ੍ਹੇ ਦਾ।
ਆਲੀ ਕੇ ਰੋਡ ਤੇ। ਠੀਕ ਹੈ ਜੀ।
ਹਾਂ,
ਹਾਂਜੀ ਬਾਈ ਜੀ, ਪਹਿਲੀ ਅਹ, ਗਾਂ ਦੀ ਜਾਣਕਾਰੀ ਦੱਸੋ ਜੀ ਡਿਟੇਲ।
ਇਹ ਗਾਂ ਦੂਜੇ ਸੂਏ ਆ ਤੇ ਇੱਕ ਹਫ਼ਤੇ ਦੀ ਕੱਚੀ ਆ ਇਹ, ਤੇ ਉਹ ਠੰਡੀ ਸੀਲ ਆ ਤੇ ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ ਆ ਇਹਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਉਂਗੇ ਜੀ?
ਤੇ
ਬਾਈ ਜੀ ਦੇਖ ਸਕਦੇ ਹੋ ਜਰਸੀ ਆ। ਠੀਕ ਹੈ ਜੀ।
ਦੋ ਜਰਸੀਆਂ ਕੇਰ ਸੇਰਾ,
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਹਾਂਜੀ ਬਾਈ, ਕਿੰਨੇ ਕੁ ਦਿਨ ਲਊ ਇਹ?
ਇਹ ਇੱਕ ਹਫ਼ਤਾ ਲਈ ਜੂ ਵੀਰ, ਕੱਚੀ ਕੱਚੀ ਆ ਹਜੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆ
ਮੋੜ ਲਓ ਜੀ, ਮੋੜ ਲਓ। ਹਫਤੇ ਦੀ ਬਾਈ ਜੀ ਕਹਿੰਦੇ ਕੱਚੀ ਆ, ਥਾਂ ਥੂੰ ਦੇਖ ਸਕਦੇ ਹੋ, ਫੇਸ ਕੁਆਲਿਟੀ।
ਥਣ ਮੁੱਠੀ ਵਾਲਾ, ਠੰਡੀ ਸੀਲ ਆ ਤੇ ਪੰਜਾਬ ਵਾਲੀ ਜਰਸੀ ਆ।
ਹਾਂਜੀ ਹਾਂਜੀ। ਠੀਕ ਹੈ ਜੀ, ਦੇਖ ਸਕਦੇ ਹੋ ਭਰਾ।
ਬਾਕੀ ਇਹ ਲੋਕਲ ਹੀ ਲਈ ਆ ਬਠਿੰਡੇ ਸਾਈਡ ਤੋਂ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਲੇਵਾ ਲੂਵਾ ਥਾਣ ਥੂਣ ਓਕੇ ਵੀਰੇ ਜਮਾ।
ਹਾਂ, ਥਾਣ ਥੁਣ ਜਮਾ ਓਕੇ ਆ ਤੇ ਬਠਿੰਡੇ ਏਰੀਏ ਚੋਂ ਲਈ ਆ ਇਹ।
ਠੀਕ ਹੈ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰਿਓ ਜੀ।
ਇਹ ਬੰਦਾ ਆਪਣਾ ਲਿਆ ਜਾਂਦੇ ਕੋਈ ਰਿਸ਼ਤੇਦਾਰਾਂ ਤੋਂ ਲਈ ਆ, ਦੋਨੇ ਬੜੇ ਉੱਥੋਂ ਲਈਆਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਆਹ ਦੂਜੀ ਦੇ ਦੱਸੋ ਜੀ ਜਾਣਕਾਰੀ ਜਰਸੀ ਦੀ।
ਇਹ ਦੋ ਨੰਬਰ ਆ, ਇਹ ਦਸ ਤੋਂ ਬਾਰਾਂ ਦਿਨ ਕੱਢ ਜੂ ਜੀ।
ਠੀਕ ਹੈ ਜੀ।
ਹਾਂ,
ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ।
ਇਹ ਵੀ ਪੰਜਾਬ ਵਾਲੀ ਜਰਸੀ ਆ। ਇਹ ਦੋਨੇ ਇਕੱਠੀਆਂ ਲਈਆਂ ਇੱਕ ਘਰੋਂ ਆਪਾਂ, ਉਹਨਾਂ ਦੀ ਆਪ ਦੀ ਬਰੀਡ ਤਿਆਰ ਕਰੀ ਆ ਬੰਦਿਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੋਰ ਦਿਓ ਜੀ, ਇਹਨੂੰ ਵੀ ਤੋਰ ਦਿਓ।
ਹਾਂ, ਇਹਦੇ ਵੀ ਥਣ ਮੁੱਠੀ ਵਾਲਾ ਤੇ ਇਹ ਦਸ ਤੋਂ ਬਾਰਾਂ ਦਿਨ ਪਏ ਆ ਉਹਨਾਂ ਦੇ ਕਹਿਣ ਮੁਤਾਲਕ।
ਹਾਂਜੀ ਹਾਂਜੀ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਤੇ
ਮੋੜ ਲਓ ਜੀ।
ਬਾਕੀ
ਇਹਦਾ ਰੇਟ ਰੂਟ ਕੀ ਹੈ ਜੀ?
ਫੇਸ ਕੁਆਲਿਟੀ ਦਿਖਾ ਦਿਓ,
ਹਾਂਜੀ ਹਾਂਜੀ। ਠੀਕ ਹੈ ਜੀ।
ਬਹੁਤ ਸੋਹਣਾ ਫੇਸ ਆ।
ਹਾਂਜੀ ਹਾਂਜੀ। ਇਹਦਾ ਵੀਰੇ ਰੇਟ ਕੀ ਆ?
ਇਹਦਾ ਰੇਟ ਹੈਗਾ ਅੜਤਾਲੀ ਹਜ਼ਾਰ ਰੁਪਿਆ।
ਠੀਕ ਹੈ, ਜਿਹੜੀ ਪਹਿਲੀ ਦਾ?
ਇਹਦਾ ਰੇਟ ਹੈਗਾ ਇੱਕ ਨੰਬਰ ਵਾਲੀ ਦਾ ਛਿਆਲੀ ਹਜ਼ਾਰ ਰੁਪਿਆ।
ਠੀਕ ਹੈ ਜੀ, ਇਹਦਾ ਅੜਤਾਲੀ ਹਜ਼ਾਰ ਹੈ।
ਹਾਂ
ਠੀਕ ਹੈ ਜੀ। ਲੋ ਭਰਾ ਦੇਖ ਸਕਦੇ ਹੋ, ਦੋਨਾਂ ਦਾ ਬਾਈ ਨੇ ਰੇਟ ਦੱਸਤਾ। ਮਾਣ ਤਾਣ ਹੋ ਜੂ ਵੀਰੇ?
ਹਾਂ ਹਾਂ ਮਾਨਤਾਨ ਹੋ ਜੂ ਬਾਈ, ਹੋ ਮਾਨਤਾਨ ਇਹ ਚੋਂ।
ਠੀਕ ਠੀਕ ਹੈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿਸੇ ਨੂੰ ਨੰਬਰ।
ਬਾਕੀ ਠੰਡੀ ਸੀਲ ਹੋਰ ਕੋਈ
ਠੀਕ ਹੈ ਜੀ।
ਅਗਲਾ।
ਠੀਕ ਹੈ ਜੀ। ਹਾਂਜੀ ਬਾਈ, ਤੀਜੀ ਦਾ ਦੱਸੋ ਜੀ।
ਇਹ ਏਰ ਸਿਰ ਵਹਿੜਾ, ਦੂਜਾ ਸੂਆ, ਚਾਰ ਦੰਦ ਦਾ, ਦੰਦਾਂ ਜੀ ਬਹਿੜ ਇਹ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਦਿਨ ਹਜੇ ਦੇ ਪੰਦਰਾਂ ਬਾਕੀ ਪਏ ਆ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾ ਦਿਓ ਭਰਾ।
ਇਹ ਵੀ ਆਪਣੀ ਇੱਥੋਂ ਲੋਕਲ ਹੀ ਲਈ ਵੀ ਆ।
ਠੀਕ ਹੈ ਜੀ। ਲਓ ਭਰਾ ਦੇਖ ਸਕਦੇ।
ਇਹ ਤੇ ਆ ਬੱਸੀ ਇਕੱਠੀਆਂ ਇੱਕੇ ਘਰੋਂ ਲਈਆਂ ਵੀਆਂ।
ਠੀਕ ਹੈ ਜੀ। ਠੀਕ ਹੈ। ਮੋੜ ਲਓ ਜੀ, ਮੋੜ ਲਓ। ਦੇਖ ਸਕਦੇ ਭਰਾ, ਪੂਰਾ ਤਰ੍ਹਾਂ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ ਬਾਈ।
ਇਹ ਆ ਬੱਸੀ ਤੇ ਇੱਕ ਘਰੋਂ ਲਈਆਂ, ਆ ਦੋਨੇ ਇੱਕ ਘਰੋਂ ਲਈਆਂ।
ਹਾਂਜੀ ਵੀਰ ਜੀ, ਕਿੰਨੇ ਪੰਦਰਾਂ ਕੁ ਦਿਨ ਲੈ ਜੂ ਜੀ ਇਹ?
ਹਾਂ, ਪੰਦਰਾਂ ਲੈ ਜੂ ਵੀਰੇ।
ਠੀਕ ਹੈ ਜੀ। ਠੀਕ ਹੈ ਬਾਈ, ਦੇਖ ਸਕਦੇ ਹੋ। ਇਹਦਾ ਭਰਾ ਰੇਟ ਦੱਸ ਦਿਓ ਜੀ।
ਤੇ ਬਾਕੀ ਸੀਲ ਠੰਡੀ ਆ ਇਹ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਰੇਟ ਦੱਸ ਦਿਓ ਜੀ।
ਇਹਦਾ ਰੇਟ ਪੰਤਾਲੀ ਹਜ਼ਾਰ ਰੁਪਿਆ।
ਪੰਤਾਲੀ ਹਜ਼ਾਰ ਭਰਾ ਦੇਖ ਸਕਦੇ ਹੋ।
ਹਾਂ, ਪੰਤਾਲੀ ਹਜ਼ਾਰ ਮੁੱਲ ਆ, ਮਾਨ ਤਾਨ ਹੋ ਜੂ।
ਤੇ ਠੀਕ ਹੈ ਜੀ, ਠੀਕ ਹੈ।
ਬਾਕੀ ਠੰਡੀ ਸੀਲ ਆ, ਕੱਚੀ ਕੁੱਚੀ ਬਥੇਰੀ ਪਈ ਆ, ਥਣ ਮੁੱਠੀ ਵਾਲਾ।
ਠੰਡੀ ਸੀ ਬਹੁਤ। ਠੀਕ ਹੈ, ਢਿੱਲਾ ਢੁੱਲਾ ਬਹੁਤ ਹੀ ਹੈ।
ਤਾਂ ਬਹੁਤ ਪਈਆਂ ਥਣ ਮੁੱਠੀ ਵਾਲਾ।
ਠੀਕ ਹੈ ਜੀ,
ਬਾਕੀ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਠੀਕ ਹੈ ਭਰਾ, ਠੀਕ ਹੈ ਜੀ।
ਹਾਂ,
ਹਾਂਜੀ, ਆ ਚੌਥੇ ਤੇ ਦੱਸੋ ਜੀ ਬੱਸੀ ਦਾ ਆਪਣੀ।
ਇਹ ਬੱਸੀ ਸਾਢੇ ਕੁ ਨੌ ਮਹੀਨਿਆਂ ਦੀ ਹੈ ਜੀ,
ਹਾਂਜੀ, ਦੇਖ ਸਕਦੇ ਭਰਾ, ਆ ਥਣ ਤੁਹਾਨੂੰ ਦਿਖਾ ਦਿਓ ਜੀ, ਚਾਰ ਚਾਰੇ ਥਣ ਦੇਖ ਸਕਦੇ ਭਰਾ, ਦੇਖ ਚਾਰੇ ਥਣ ਦੇਖ ਨਿਕਲਣੇ ਆ।
ਪਿਓਰ ਜਰਸੀ ਆ। ਹਾਂ, ਥਣ ਦੇਖੋ ਜੀ ਚਾਰ ਆ ਦੇ ਨਿਖੜਵੇਂ ਥਾਣਾ, ਡੇਢ ਡੇਢ ਇੰਚ ਦਾ ਥਾਣਾ ਹੁਣ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਥੋੜ੍ਹਾ ਕੇ ਦਿਖਾ ਦਿਓ ਜੀ, ਦੇਖ ਸਕਦੇ ਭਰਾ।
ਬਾਕੀ ਇਹਦਾ ਮੂੰਹ ਦੇਖੋ ਪਿਓਰ ਜਮਾ।
ਹਾਂਜੀ ਹਾਂਜੀ, ਦੇਖ ਸਕਦੇ ਭਰਾ। ਕਿੰਨੇ ਕੁ ਟਾਈਮ ਦੀ ਹੋਊਗੀ ਵੀਰੇ?
ਇਹ ਨੌ ਸਾਢੇ ਨੌ ਮਹੀਨੇ ਦੀ,
ਨੌ ਸਾਢੇ ਨੌ ਮਹੀਨੇ ਦੀ। ਇਹਦਾ ਰੇਟ ਭਰਾ ਕੀ ਹੈ ਜੀ?
ਇਹਦਾ ਰੇਟ ਪੰਦਰਾਂ ਹਜ਼ਾਰ ਰੁਪਿਆ।
ਠੀਕ ਹੈ ਜੀ। ਬਾਈ ਫੇਸਬੁੱਕ ਕੁਆਲਿਟੀ ਦੇਖ ਸਕਦੇ ਹੋ, ਦੇਖ ਸਕਦੇ ਆ, ਸੋਹਣੀ ਸੁਨੱਖੀ ਆ।
ਆ ਯਾਰ ਮੜਾ ਫੇਸ ਦਿਖਾ ਦੇਣੇ, ਲੈ ਇੱਧਰ।
ਲਓ ਜੀ, ਇਹ ਪੰਜਾਬ ਵਾਲੀ ਵੀਰੇ ਕਿ?
ਹਾਂ ਹਾਂ, ਪੰਜਾਬ ਵਾਲੀ। ਇਹ ਲੋਕਲ ਹੀ ਲਈਆਂ ਮੈਂ ਆਪਣੀਆਂ ਗਾਂ, ਉਹ ਗਾਈਆਂ ਪਰਲੀਆਂ ਦੋ ਇੱਕ ਘਰੋਂ ਲਈਆਂ, ਆਹ ਗਾਂ ਤੇ ਆਹ ਬੱਸੀ ਇੱਕ ਘਰੋਂ ਲਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਬਾਈ ਦੇਖ ਸਕਦੇ ਹੋ ਚਾਰ, ਇਹਦਾ ਰੇਟ ਪੰਦਰਾਂ ਹਜ਼ਾਰ।
ਇਹਦਾ ਮੁੱਲ ਪੰਦਰਾਂ ਹਜ਼ਾਰ ਰੁਪਇਆ।
ਬਾਈ ਕੋਲ ਚਾਰ ਨਗ ਆ ਜੀ, ਬਾਈ ਕੋਲ ਇੱਕ ਬੱਸੀ ਆ, ਤਿੰਨ ਗਾਵਾਂ ਗੱਭਣ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ। ਇੱਕ ਵੀਰੇ ਆਪਣਾ ਫੇਸਬੁੱਕ ਤੇ ਵੀ ਪੇਜ ਆ Gurjit Rai, ਉਹਨੂੰ ਵੀ ਫੋਲੋ ਕਰਿਆ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.